ਇੱਥੇ ਤਾਂ ਨਹੀਂ।
ਹਾਂਜੀ, ਤੇ ਲਓ ਜੀ, ਅੱਜ ਘਰ ਇੱਕ ਮੈਂ ਤੁਹਾਨੂੰ ਗੱਲ ਦੱਸਣ ਦਿਖਾਉਣਾ ਚਾਹੁੰਦਾ ਸੀ। ਮੈਂ ਅੰਦਰ ਪਿਆ ਸੀਗਾ ਤੇ ਮੈਡਮ ਗਏ ਹੋਏ ਆ ਯੂਪੀ ਛੁੱਟੀਆਂ ਤੇ ਉੱਤਰਾਖੰਡ ਆਪਣੇ ਅਹ, ਪੇਕੇ ਪਰਿਵਾਰ 'ਚ, ਤੇ ਬੱਚਿਆਂ ਨੂੰ ਅੱਜ ਮੈਂ ਦੇਖਿਆ ਵੀ ਉੱਠ ਕੇ ਜਦੋਂ ਉੱਠੇ ਆ ਨਾ, ਆ ਲਓ ਜੀ ਚੈੱਕ ਕਰੋ, ਇਧਰ ਸਾਰੇ ਗਮਲੇ ਇੱਥੋਂ ਚੱਕ ਕੇ ਉੱਥੇ ਕਰਤੇ ਤੇ ਲੱਗੇ ਹੋਏ ਆ ਦੋਨੇ ਜਣੇ ਸਫਾਈ ਕਰਨ। ਆ ਫਤ ਛੋਟਾ ਫਤਿਹ ਆ ਤੇ ਵੱਡਾ ਜਸਮੀਤ। ਹਾਂਜੀ, ਕਿਵੇਂ ਭਾਈ?
ਬਹੁਤ ਗਰਮੀ ਆ, ਥੋੜਾ ਜਿਹਾ ਮੀਂਹ ਪਾ ਦਿਓ।
ਮੀਂਹ ਪਾ ਦੋ ਥੋੜਾ ਜਿਹਾ।
ਹੂੰ।
ਅੱਛਾ, ਤੇ ਤੂੰ ਤੇ ਫਿਰ ਤੈਨੂੰ ਮੈਂ ਕਹਿੰਦਾ ਸੀ ਠੰਡੇ ਹੋਏ ਕਰ ਲਾਂਗੇ, ਤੂੰ ਕਾਹਲੀ ਗਰਮੀ ਚ ਕੀਤਾ?
ਇੱਕ ਵਾਰ ਹੋ ਜੇ ਫਿਰ ਸਾਫ਼ ਰਹੂਗਾ ਘਰ।
ਅੱਛਾ, ਹੁਣ ਪਰਲਾ ਹਿੱਸਾ
ਉਹ ਵੀ ਕਰ ਦੇਣਾ।
ਅੱਛਾ, ਤੇ ਹਾਂਜੀ ਫਤਿਹ, ਇਧਰ ਕਿਵੇਂ? ਤੂੰ ਅੱਜ ਬੜਾ ਗੁੱਡ ਬॉय ਬਣਿਆ ਹੋਇਆ ਹੈ, ਦੱਸੀ ਯਾਰ ਮੈਨੂੰ।
ਵਧੀਆ। ਉੱਡਾ ਹੀ।
ਹੈ?
ਉੱਡਾ ਹੀ।
ਉਹਦੇ ਕਿਉਂ?
ਪਾਣੇ ਕਿਹਾ ਸੀਗਾ।
ਭਾਈ ਨੇ ਕਿਹਾ ਸਫਾਈ ਕਰੀਏ।
ਹਾਂ।
ਚਲੋ, ਤੇ ਅੱਜ ਅੱਛਾ, ਤੇ ਫਿਰ ਅੱਜ ਕੀ ਖਾਣਾ ਪੀਣਾ ਕੀ ਅੱਜ ਫਿਰ?
ਤਾਂ ਮੈਂ ਵੀ ਆ ਗਿਆ ਕਰਨਾ। ਕੁਛ ਵੀ।
ਅੱਛਾ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਸਾਡੇ ਫਤਿਹ ਹੋਣਾ ਦਾ ਚੈਨਲ ਆ YouTube channel, ਉਹਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ, ਵੱਧ ਤੋਂ ਵੱਧ ਉਹਨੂੰ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਇਹ ਹੁਣ ਇਸੇ ਕੰਮੇ ਲਾ ਦਈਏ, ਵੱਡਾ ਹੋ ਗਿਆ ਹੁਣ ਇਹ, ਹਨਾ? ਕਿਉਂ ਫਤਿਹ?
ਹਾਂ।
ਤੇ ਉਧਰ ਜਸਮੀਤ ਤੇਰੀ ਹੈਲਪ ਕਰਿਆ ਕਰੂਗਾ ਬੈਕ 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 ਐਂਡ ਤੇ ਵੀ ਤੇ ਕੈਮਰੇ ਮੂਹਰੇ ਵੀ। ਅੱਜ ਅਸੀਂ ਇੱਕ ਹੋਰ ਸ਼ੂਟ ਵੀ ਕਰਾਂਗੇ ਤੇ ਸ਼ੂਟ ਤੁਹਾਨੂੰ ਡੇਲੀ ਡੇਲੀ ਵਲੌਗ ਜਿਹੜੇ ਫਤਿਹ ਹੋਣਾ ਦੇ ਡੇਲੀ ਵਲੌਗ ਮਿਲਿਆ ਕਰਨਗੇ ਵੀ ਕੀ ਕੀ ਕਰਦੇ ਆ ਇਹ, ਹੈਨਾ?
ਹੂੰ।
ਤੇ ਇਹ ਦੇਖ ਸਕਦੇ ਹੋ ਤੁਸੀਂ, ਮੀਂਹ ਤੋਂ ਪਰਲੇ ਪਾਸੇ ਧਿਆਨ ਨਾਲ ਭੂੰਡਿਆ ਉਧਰ।
ਕੋਈ ਨਾ ਕੋਈ ਨਾ, ਮੈਨੂੰ ਨਹੀਂ ਕੁਛ ਹੋਣਾ।
ਨਹੀਂ ਨਹੀਂ, ਫੇਰ ਵੀ ਧਿਆਨ ਨਾਲ ਜ਼ਰੂਰੀ ਉਹ ਕਰਨਾ ਉਹ ਚੀਜ਼ ਨੂੰ ਲੈ ਕੇ, ਠੀਕ ਹੈ।
ਆਟੋ ਬਿਲਦੇ ਦਿਖਦੇ ਨਹੀਂ।
ਕੱਟ ਲਿਆ।
ਤੇ ਇੱਧਰ ਸਫਾਈਆਂ ਹੋ ਰਹੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ। ਤੇ ਅੱਜ ਫਿਰ ਇਹਨਾਂ ਨੂੰ ਇੱਕ ਸਪੈਸ਼ਲ ਟਰੀਟ ਦਿੰਦੇ ਆ। ਅੱਜ ਇਹਨਾਂ ਨੇ ਸਫਾਈ ਕੀਤੀ ਘਰ ਦੀ ਤੇ ਅੱਜ ਇਹਨਾਂ ਦੀ ਮਨਪਸੰਦ ਦਾ ਖਾਣਾ ਜੋ ਵੀ ਇਹ ਕਹਿਣਗੇ ਅੱਜ ਫਿਰ ਇਹਨਾਂ ਨੂੰ ਉਹ ਖਾਵਾਂਗੇ। ਹਾਂ ਪਰਮੀਤ, ਕੀ ਖਾਣਾ ਤੂੰ?
ਟਿੱਕੀ।
ਬਸ
ਬਸ ਟਿੱਕੀ ਬਹੁਤ ਆ।
ਟਿੱਕੀ ਤੇ ਇੱਕ ਛੋਟੀ ਜਿਹੀ ਟਿੱਕੀ ਤੇ ਕੰਮ ਹੋ ਗਿਆ ਹੈ।
ਚਲੋ ਦੋ ਖਾ ਲੂੰਗੇ।
ਕੀ ਬਾਤ ਹੈ। ਤੇ ਫਤਿਹ ਤੂੰ
ਮੈਂ ਕੁਛ ਵੀ।
ਕੁਛ ਵੀ ਕੀ?
ਯਾਰ ਖਾਊਗਾ।
ਉਹ ਤਾਂ ਟਿੱਕੀਆਂ ਖਾਊ, ਤੂੰ ਵੀ ਟਿੱਕੀਆਂ?
ਮੈਨੂੰ ਦੇ ਦੇ, ਤੂੰ ਸੋਚ ਲੈ।
ਚਲੋ ਫਿਰ ਅੱਜ ਸੌਖੇ ਹੀ ਕੰਮ ਹੋ ਗਿਆ ਭਾਈ। ਤੇ ਅੱਜ ਇਹਨੇ ਸੌਖੇ 'ਚ ਸਾਰਤਾ ਸਾਨੂੰ ਟਿੱਕੀਆਂ ਦੇ ਵਿੱਚ ਹੀ। ਤੇ ਜੇ ਹੋਰ ਕੋਈ ਚੀਜ਼ ਹੋਊਗੀ ਤੇ ਮੌਕੇ ਤੇ ਵੀ ਦੇਖਦੇ ਆ ਵੀ ਹੋਰ ਕਿਹੜੀ ਕਿਹੜੀ ਚੀਜ਼ ਮੰਗਵਾਉਂਦੇ ਆ, ਹਨਾ ਫਤਿਹ?
ਹੂੰ।
ਚਲੋ ਹਾਂਜੀ, ਤੇ ਬੱਚਿਆਂ ਨਾਲ ਵਾਅਦਾ ਕੀਤਾ ਸੀਗਾ ਭਾਈ ਵੀ ਤੁਸੀਂ ਸਫਾਈ ਕੀਤੀ ਘਰ ਦੀ ਅੱਜ ਤੇ ਤੁਹਾਨੂੰ ਟਰੀਟ ਚਾਹੀਦੀ, ਤੇ ਬੱਚਿਆਂ ਨੇ ਕਿਹਾ ਸੀ ਟਿੱਕੀਆਂ ਖਾਣੀਆਂ, ਤੇ ਬੇਟਾ ਜਸਮੀਤ ਤੇ ਸਿਰ ਤੁਰ ਨਹਾ ਕੇ ਬੈਠਾ ਹੋਇਆ, ਤੁਹਾਨੂੰ ਦੇਖ ਲਓ ਉਧਰ। ਤੇ ਗੁਰਫਤਿਹ ਤਿਆਰ ਹੋ ਕੇ ਅੱਜ ਉਹਦੀ ਵੀ ਨਵੇਂ ਚੈਨਲ ਦੀ ਨਵੀਂ ਵੀਡੀਓ ਅੱਜ ਪਹਿਲੀ ਆਉਣੀ ਹੈ ਦੀ, ਤੇ ਉਹ ਬਹੁਤ ਐਕਸਾਈਟਡ ਆ ਤੇ ਉਹ ਪਰਨਾ ਪੁਰਨਾ ਬੰਨ੍ਹ ਕੇ ਰੈਡੀ ਬੈਠਾ ਉਹ। ਤੇ ਇਸ ਕਰਕੇ ਪਹਿਲਾਂ ਹੁਣ ਟਿੱਕੀਆਂ ਟੁੱਕੀਆਂ ਖਾ ਲੈਣ ਤੇ ਮੈਨੂੰ ਦੱਸਣ ਵੀ ਕਿੱਦਾਂ ਦੀਆਂ। ਇਹ ਨੂਰ ਮਹਿਲ ਦਿੱਲੀ ਵਾਲਿਆਂ ਦੀਆਂ ਟਿੱਕੀਆਂ ਨੇ ਤੇ ਟਿੱਕੀਆਂ ਬਹੁਤ ਵਧੀਆ ਬਣਾਉਂਦੇ ਨੇ, ਬਹੁਤ ਟੇਸਟੀ ਹੁੰਦੀਆਂ ਨੇ, ਬਹੁਤ ਮਸ਼ਹੂਰ ਆ ਨੂਰ ਮਹਿਲ ਦੇ ਵਿੱਚ। ਤੇ ਦੇਖਦੇ ਆ ਵੀ ਸਾਡੇ ਮੁੰਡਿਆਂ ਨੂੰ ਪਸੰਦ ਆਉਂਦੀ ਕਿ ਨਹੀਂ ਆਉਂਦੀਆਂ ਟਿੱਕੀਆਂ ਦੀਆਂ। ਤੇ ਹੁਣ ਰੈਡੀ ਕਰ ਲੈਣੇ ਕਰੀ, ਰੈਡੀ ਕਰਨ ਬਾਅਦ ਟੇਸਟਿੰਗ ਦੇ ਬਾਰੇ ਪੁੱਛਦੇ ਆ ਇਹਨਾਂ ਨੂੰ, ਕਿਉਂਕਿ ਦੇਖਦੇ ਆ ਵੀ ਇਹ ਟੇਸਟਿੰਗ ਕਿੱਦਾਂ ਦਾ ਕਰਦੇ ਆ। ਲਓ ਜੀ, ਟਿੱਕੀ ਪ੍ਰਪੇਅਰ ਹੋ ਰਹੀ ਹੈ ਜੀ, ਚਟਨੀ ਪੈ ਗਈ, ਦਹੀਂ ਪੈ ਗਿਆ ਤੇ ਆਹ ਆ ਗਈ ਹਰੀ ਚਟਨੀ।
ਤੇ ਇਹਨਾਂ ਦਾ ਚੈਨਲ ਹੈਗਾ ਆ ਫਤਿਹ ਡੇਲੀ ਵਲੌਗ ਚੈਲੰਜ, ਤੇ ਤੁਸੀਂ ਇਹਨਾਂ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਇਹਨਾਂ ਦੀ ਵੀਡੀਓ ਪਹਿਲੀ ਆ ਜਾਊਗੀ ਤਾਂ ਦੱਸਿਓ ਸਾਨੂੰ ਵੀ ਕਿਵੇਂ ਦਾ ਲੱਗਾ, ਇਹਨਾਂ ਦੀ ਵੀਡੀਓ ਦਾ ਰਿਸਪੌਂਸ ਕਿਵੇਂ ਦਾ ਆਉਂਦਾ ਤੇ ਕੋਸ਼ਿਸ਼ ਕਿਵੇਂ ਦੀ ਲੱਗੀ। ਅਸੀਂ ਚਾਹੁੰਦੇ ਹਾਂ ਬੱਚਿਆਂ ਨੂੰ ਖੇਡਾਂ ਨਾਲ ਜੋੜੀਏ ਤੇ ਹਲਕੇ ਫੁਲਕੇ ਚੈਲੰਜ ਹੋਣਗੇ, ਖੇਡਾਂ ਦੇ ਹੋਣਗੇ, ਕੀ ਕੀ ਹੋਣਗੇ ਉਹ ਤੁਹਾਨੂੰ ਦੱਸਿਆ ਜਾਊਗਾ। ਤੇ ਫਤਿਹ ਅੱਜ ਸਲਾਦ ਉਹਦਾ ਘੱਟ ਖਾਂਦਾ ਅੱਜ। ਫਤਿਹ ਸਲਾਦ ਪਾ ਲਿਆ, ਕਿਆ ਬਾਤ ਹੈ ਬਈ। ਚਲੋ ਵੀ ਹੁਣ ਟੇਸਟਿੰਗ ਕੌਣ ਕਰੂ ਸਭ ਤੋਂ ਪਹਿਲਾਂ? ਚਲੋ ਚਲੋ ਚਲੋ, ਸ਼ਾਬਾਸ਼ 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 ਸ਼ਾਬਾਸ਼। ਕੌਣ ਕਰਦਾ?
ਦੋਨੇ ਹੁੰਦੇ।
ਹਾਂ, ਦੋਨੇ ਕਰਦੇ।
ਇਹਨੂੰ ਇਹ ਤੋਂ ਪਿੱਛੇ ਕਰ ਲਓ ਥੋੜਾ ਜਿਹਾ, ਗਰਮੀ ਬਹੁਤ ਜ਼ਿਆਦਾ ਆ। ਉਹ ਏਸੀ ਚੱਲਣ ਡਿਆ ਇੱਧਰ। ਹਾਂਜੀ, ਬਹੁਤ ਵਧੀਆ।
ਵਧੀਆ ਹੈ ਬਹੁਤ ਜ਼ਿਆਦਾ। ਹੂੰ।
ਹਾਂਜੀ ਫਤਿਹ, ਤੁਸੀਂ ਦੱਸੋ?
ਬਹੁਤ ਵਧੀਆ।
ਬਹੁਤ ਵਧੀਆ, ਮਤਲਬ ਪਾਸ ਹੈ ਟਿੱਕੀ।
ਹੂੰ। ਹੂੰ।
ਤੇ ਚਲੋ ਜੀ, ਬੱਚਿਆਂ ਨੇ ਟਿੱਕੀ ਕਰਤੀ ਪਾਸ। ਤੇ ਹੁਣ ਅਸੀਂ ਕਹਿੰਦੇ ਆ ਵੀ ਤੁਸੀਂ ਵੀ ਜਦੋਂ ਵੀ ਆਉਣਾ ਦਿੱਲੀ ਵਾਲਿਆਂ ਦੇ, ਜ਼ਰੂਰ ਟਿੱਕੀ ਖਾ ਕੇ ਆਇਆ ਕਰੋ ਤੇ ਬਹੁਤ ਵਧੀਆ ਟਿੱਕੀ। ਤੇ ਪੂਰਾ ਵਲੌਗ ਦੇਖਣ ਵਾਸਤੇ ਤੁਹਾਨੂੰ ਬੜੀ ਜਲਦੀ ਸ਼ਾਇਦ ਕੱਲ੍ਹ ਹੀ ਉਹਨਾਂ ਦਾ ਹੀ ਟਿੱਕੀ ਦਾ ਪਕੌੜੇ ਦਾ ਵਲੌਗ ਬਣਾਈਏ ਤੇ ਤੁਹਾਨੂੰ ਦੱਸੀਏ ਵਲੌਗ ਕਿਵੇਂ ਦਾ। ਸੋ ਵੀਡੀਓ ਇਸ ਵਾਰੀ ਇੰਨੀ ਕੁ ਆ। ਅਗਲਾ ਵਲੌਗ ਦੇਖਣ ਲਈ thank you so much ਤੇ ਆਪਣਾ ਚੰਗੇ ਕਮੈਂਟ ਜ਼ਰੂਰ ਕਰਿਓ, ਸਾਡੇ ਬੱਚਿਆਂ ਦੇ ਕਮੈਂਟ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਉਹਨਾਂ ਦਾ ਚੈਨਲ ਦਾ ਨਾਮ ਹੈਗਾ ਆ ਫਤਿਹ ਡੇਲੀ ਵਲੌਗਸ ਚੈਲੰਜ, ਤੇ ਉਹਨਾਂ ਦੀ ਅੱਜ ਵੀਡੀਓ ਫਸਟ ਆਊਗੀ ਤੇ ਸਪੋਰਟ ਜ਼ਰੂਰ ਕਰਿਓ ਬੱਚਿਆਂ ਨੂੰ। So thank you so much ਜੀ।